ਮੁਰਦਾਬਾਦ ਮੁਰਦਾਬਾਦ ਨਗਰ ਨਿਗਮ ਪਟਿਆਲਾ ਮੁਰਦਾਬਾਦ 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 ਨਗਰ ਨਿਗਮ ਪਟਿਆਲਾ ਹਮ ਤੁਨਾ ਜੋ ਹੈਗਾ ਪੀਸ ਹੀ ਪੂਰਾ ਲੈਗੇ ਉਹ ਵੀ ਦੇ ਦਿਓ ਉਹ ਵੀ ਉਹ ਸਾਰੇ ਸਾਡੇ ਕੋਲ ਫੋਟੋ ਲੈ ਲਈ ਗਾਧਾ ਦੇ ਕਹਣਾ ਕੋਲੇ ਜੀ ਸਾਡੇ ਘਰ ਚੜ ਕੇ ਆ ਰਹੇ ਹੋ ਇਹ ਰਾਮ ਕੋਈ ਦੇ ਘਰ ਦੀ ਦਿੱਕਤ ਇਹ ਕਿ ਕਿਨੇ ਵਕਤ ਆਏ ਹੋ ਗਰੁੱਪ ਦੀ ਫੋਟੋ ਆ ਨੰਬਰ ਕਿਨੇ ਪਾਇਆ 170 ਨੰਬਰ ਕਿਨੇ ਪਾਇਆ ਸੀ ਤੁਸੀਂ ਇਹਦਾ ਹਰ ਜਾਨਾ ਕਰਨਾ ਮੈਨੂੰ ਨੰਬਰ ਗੱਲ ਕਿਹਨੇ ਕੀਤੀ ਆ ਨੰਬਰ ਪਾਇਆ ਅਰ ਜਿਹੜਾ ਇਹ ਹੋਟਲ ਖੜੇ ਕਿਤੇ ਨਾ ਮੇਰੇ ਕੋਲ ਦੇਖਾ ਤੁਸੀਂ ਕਿਨੇ ਲਿਖੀ ਆ ਤੂੰ ਵੀਡੀਓ ਕਿ ਬਣਾ ਰਿਹਾ ਅੱਕੇ ਆ ਤੂੰ ਹਾਂ ਇਹ ਜਨਾਨੀ ਵਾਲੇ ਕੰਮ ਨਾ ਕਰ ਓਏ ਵੀਡੀਓ ਵੀਡੀਓ ਬਣਾ ਰਹੇ ਕੱਲ੍ਹ ਆ ਵੀਡੀਓ ਬਣਾ ਖਾਂਸਾ ਕੱਲ੍ਹ ਆਵਾਂਗੇ ਨਹੀਂ ਬੋਲਾਂਗਾ ਜੀ ਮੈਂ ਬੱਚੇ ਬੱਚੇ ਕਰਨੀ ਕੀਤੀ ਜੀ ਨਹੀਂ ਬੱਚੇ ਨਹੀਂ ਕਰਨੀ ਕੀਤੀ ਕੋਈ ਮੁੱਛੂ ਪ੍ਰਾਣ ਨੂੰ ਗੱਲ ਕਰਦੇ ਨੇ ਵੀ ਜੀ ਪੈਸੇ ਕੋਈ ਨਹੀਂ ਐਸਾ ਕੁਝ ਐਜਾ ਕੁਝ ਨਹੀਂ ਆਪਾਂ ਆਪਸ ਵਿੱਚ ਹਲਕੇ ਗੱਲ ਸੌਲਵ ਕੀ ਗੱਲ ਕਰਨੀ ਆਪਾਂ ਨੇ ਕੰਮ ਸੌਲਵ ਕਰਾਣਾ ਕਿ ਕਿਹਦੇ ਨਾਲ ਬੋਲਾਂ ਮੈਂ ਨਾਲ ਪਾਸਪਾਲ ਨਹੀਂ ਕਿਸੇ ਨਾਲ ਆਪਾਂ ਕੁੱਤਿਆਂ ਵਾਰੀ ਕਰਦੀ ਆ ਜਿਹੜੇ ਡੌਗੀ ਪੈਂਦੇ ਆ ਤਾਂ ਕਰਦੀ ਆ ਆ ਸਾਰੇ ਇਸੇ ਦੀ ਸੱਚੀ ਨਹੀਂ ਤੁਸੀਂ ਨਹੀਂ ਇੱਕ ਮਿੰਟ ਤੁਸੀਂ ਬਿਲਕੁਲ ਨਹੀਂ ਆਸੀ ਤੁਸੀਂ ਨਹੀਂ ਆ ਤੁਸੀਂ ਗਊਸ਼ਾਲਾ ਦੇ ਜਾ ਕੇ ਸ਼ਰਵਾ ਕਰਦੇ ਹੋ ਠੱਠੇ ਠੱਗਾ ਨਹੀਂ ਮਾਰਦੇ ਲੋਕਾਂ 'ਚ ਕੋਲੋਂ ਲੋਕ ਫੜਦੇ ਨਹੀਂ ਆਗੇ ਤੂੰ ਇੱਕ ਮਿੰਟ ਮੈਨੂੰ ਗੱਲ ਕਰੰਦ ਰਹਿਣਾ ਚੱਲ ਅੰਦਰ ਪਾ ਅਡਾਲੀ ਕਿਹੜਾ ਡਰ ਕੇ ਸਾਰੇ ਰੋਵੇਂਗੇ ਇਹ ਲੜਾਈ ਕੋਈ ਨਹੀਂ ਕੋਈ ਬੱਚੇ ਕੋਈ ਨਹੀਂ ਠੀਕ ਗੱਲ ਹੈ ਨਾ ਕੱਠ ਅਸੀਂ ਵੀ ਕਰ ਦਿੰਦੇ ਹਾਂ 2 ਘੰਟੇ 10 12 ਮਿੰਟ ਸੱਲੀ ਰੋਈ ਕੋਈ ਡਰ ਲੜਾਈ ਨਹੀਂ ਕੋਈ ਕੁਛ ਨਹੀਂ ਹੈਗਾ ਕਰ ਕਰ ਮੈਨੂੰ ਖੁਸ਼ੀ ਹੈ ਕੱਠ ਕਰਕੇ ਡਰਾਂਦੇ ਨਹੀਂ ਆਗੇ ਖੁਸ਼ ਰਹਿਣੀ ਹੈਗੇ ਅਸੀਂ ਡਰ ਜਾਗੇ ਰਾਜਿਸਟਰੀ ਕਿਸੇ ਨੇ ਪਾਇਆ ਹੋਇਆ ਇਹ ਦੇਖੋ ਸ਼ਰਮਣ ਦੇ ਬਹੁਤ ਖੁਸ਼ੀ ਆ ਰਹੇ ਹੂ ਬਿਲਕੁਲ ਪਾਇਆ ਹੈ ਹੈ ਬੋੜਾ ਕੀ ਵਗੜਤਾ ਸੀ ਨਹੀਂ ਕੁੱਤੇ ਦਾ ਮਗਰ ਪੈਂਦੀ ਹੈ ਜਾਉ ਰਹੀ ਮੇਰੇ ਦੂਰ ਨਿਕਲ ਕੇ ਕਰ ਲਿਆ ਜਾਣਾ ਅਸੀਂ ਪਰਲੇ ਰੂਟ ਤੋਂ ਕੇ ਜਾਂਦੇ ਆਂ ਅਸ ਖੁਸ਼ ਕੀਤਾ ਨਹੀਂ ਕਦੀ ਨੇ ਹੁਣ ਸਹੀ ਗਲੀ ਦੇ ਪਹਿਲੇ ਜਿਹੜਾ ਨੰਗਰ ਉਹ ਘੇੜਦੇ ਸੋਲਵਾ ਕੀ ਸੂਰਨ ਰੋਡਾਂ ਦਾ ਸਰਕਾਰੀ ਡਿਪਾਰਟਮੈਂਟ ਬਲੌਕ ਪੇਜ ਕਰ ਰਿਹਾ ਜੇ ਆਪਾਂ ਚਕਾਨ ਦੀ ਕੋਤਨੀ ਕਰ ਰਹੇ ਬੱਚੇ ਖਤਮ ਸੰਵੰਸਲ ਰਿਟਾਇਰਡ ਐਕਸਿਨ ਪੰਜਾਬੀ ਐਜੂਕੇਸ਼ਨ ਮੇਰਾ ਹਾਊਸ ਇੱਥੇ 127 ਕੋਰਨਰ ਹਾਊਸ ਹੈ ਬਿਲਕੁਲ ਗੇਟ ਦੇ ਨਾਲ ਹੀ ਇਹ ਗੇਟ ਨੰਬਰ 2 ਤੇ ਖੜੇ ਆਸੀਂ ਸਾਡੇ ਇੱਥੇ ਕੁੱਤਿਆਂ ਦੀ ਬੜੀ ਗੰਭੀਰ ਸਮੱਸਿਆ ਹੈ ਜਿਹੜਾ ਕੋਈ ਬੰਦਾ ਲੰਘਦਾ ਉਹ ਬੰਦੇ ਨੂੰ ਇਹ ਪੈਂਦੇ ਨੇ ਇੱਕ ਦੋ ਘਰਾਂ ਦੇ ਵਿੱਚ ਇੱਥੋਂ ਉਹਨੂੰ ਫੀਡ ਕਰਦੇ ਨੇ ਸ਼ੈਲਟਰ ਦਿੰਦੇ ਨੇ ਜੇ ਕੋਈ ਬੰਦਾ ਉਹ ਕੁੱਤੇ ਵੜਦਾ ਵੜਦੇ ਕੁੱਤੇ ਨੂੰ ਬਾਹਰ ਭਜਦਾ ਤਾਂ ਉਹਨੂੰ ਉਹਦੇ ਨਾਲ ਲੜਾਈ ਝੜਾ ਕਰਦੇ ਨੇ ਬਹੁਤ ਗੰਭੀਰ ਸਮੱਸਿਆ ਕਈ ਲੋਕਾਂ ਨੂੰ ਕੱਟ ਚੁੱਕੇ ਨੇ ਜੀ ਇਹ ਬੰਦੇ ਮਤਲਬ ਹਸਪਤਾਲ 'ਚ ਦਾਖਲੇ ਹੋਏ ਨੇ ਘੱਟੋ ਘਾਟ 20-25 ਬੰਦਿਆਂ ਨੂੰ ਇੱਥੇ ਤੇ ਕੱਟ ਚੁੱਕੇ ਨੇ ਤੇ ਇੱਥੇ 20-25 ਬੰਦਿਆਂ ਨੂੰ ਮੇਰੇ ਸਾਹਮਣੇ ਮਤਲਬ ਪਿਛਲੇ ਪਿਛਲੇ ਕੋਈ 4-5 ਮਹੀਨੇ ਦੇ ਵਿੱਚ ਹੀ 4-5 ਮਹੀਨੇ ਵੀ ਨਹੀਂ 2 ਮਹੀਨੇ ਦੇ ਵਿੱਚ ਕੱਟ ਚੁੱਕੇ ਨੇ ਇਹ ਬੰਦਿਆਂ ਨੂੰ ਪਤਾ ਨਹੀਂ ਕਿਸੇ ਨਾਲ ਕੋਈ ਬੰਦਾ ਇੱਥੋਂ ਨਿਕਲ ਨਹੀਂ ਸਕਦਾਗਾ ਰਾਤ ਨੂੰ ਸਵੇਰੇ ਕੋਈ ਬੰਦੇ ਨੇ ਬਾਹਰ ਆਉਣ ਜਾਣਾ ਸਾਡੇ ਤਾਂ ਕਈ ਰਿਸ਼ਤੇਦਾਰ ਇਹ ਕਹਿਣ ਲੱਗੇ ਨੇ ਵੀ ਇਹ ਤੁਹਾਡੇ ਘਰ ਨਹੀਂ ਆ ਸਕਦੇ ਜਦੋਂ ਤੱਕ ਤੁਹਾਡੇ ਕੁੱਤਿਆਂ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ ਵੀ ਅਸੀਂ ਕਾਰ ਤੋਂ ਉਤਰਦੇ ਹਾਂ ਮੋਟਰਸਾਈਕਲ ਸਕੂਟਰ ਤੇ ਆਉਨੇ ਆ ਸਾਨੂੰ ਨੂੰ ਤਾਂ ਸਾਨੂੰ ਨਹੀਂ ਪਤਾ ਵੀ ਕਿਹੜੇ ਵੇਲੇ ਕੁੱਤੇ ਇੱਥੋਂ ਬਾਹਰ ਨਿਕਲਣਗੇ ਸਾਨੂੰ ਪੈ ਜਾਣਗੇ ਸਾਡੇ ਅਸੀਂ ਨਾ ਮੋਟਰਸਾਈਕਲ ਸਕੂਟਰ ਸੰਭਾਲ ਸਕਦੇ ਗਰੇ ਆ ਸਾਡੇ ਇੱਥੇ ਮਿਸਟਰ ਨਰਿੰਦਰ ਗੋਇਲ ਨੇ ਓਪੀ ਸਿੰਘਲਾ ਜੀ ਨੇ ਮੋਟਰਸਾਈਕਲ ਸਕੂਟਰ ਜਾ ਰਹੇ ਸੀਗੇ ਇੱਕ ਘਰ ਤੋਂ ਕੁੱਤੇ ਨਿਕਲੇ ਉਹਨਾਂ ਦੇ ਵਿੱਚ ਵਜੇ ਉਹ ਦੋਨਾਂ ਦੇ ਗੰਬੀਰ ਸੱਟਾਂ ਲੱਗੀਆਂ ਇੱਕ ਬੰਦੇ ਨੂੰ ਤਾਂ ਮਤਲਬ ਫ੍ਰੈਕਚਰ ਵੀ ਹੋ ਗਿਆ ਅਸੀਂ ਹੁਣ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਦੇਖੋ ਸਾਡੀ ਕਲੋਨੀ ਸ਼ਹਿਰ ਦੀਆਂ ਸਭ ਤੋਂ ਵਧੀਆ ਕਲੋਨੀਆਂ ਵਿੱਚ ਸ਼ਾਮਲ ਹੈ ਵੀ ਇੱਥੇ ਜਿਹੜੇ ਸਟ੍ਰੀਟ ਡੌਗ ਜੇ ਕਿਸੇ ਨੇ ਬਾਹਰ ਤੋਂ ਰੱਖਣਾ ਤੇ ਆਪਦੇ ਪੱਟੇ ਪਾ ਕੇ ਆਪਦੇ ਕੋਲੇ ਰੱਖੇ ਉਹਨੂੰ ਇਜਾਜ਼ਤ ਕਰਨਾ ਜਾਤ ਆਪਦੇ ਘਰੇ ਕਰੇ ਜਾਬਰ ਕਰਾ ਦੇ ਇੱਥੇ ਸਮੱਸਿਆ ਮੈਂ ਸਵੇਰੇ ਪੂਜਾ ਪਠ ਕਰਨੀ ਹੁੰਦੀ ਹੈ ਮੈਂ ਨਾ ਆ ਕੇ ਬਾਹਰ ਨਿਕਲਦਾ ਤੇ ਮੇਰੇ ਪੈਰ ਥੱਲੇ ਇਹਦਾ ਜਿਹੜਾ ਐਕਸਕ੍ਰੀਟਾ ਡੌਗ ਦਾ ਆਉਦਾ ਮੈਨੂੰ ਦੁਬਾਰਾ ਫੇਰਣਾ ਪੈਂਦਾ ਪਾਰ ਕੇ ਜਾਣਾ ਫ ਸਾਰਾ ਪਾਰਕ ਭਰਿਆ ਹੋਇਆ ਹੁੰਦਾ ਮਤਲਬ ਕਈ ਸਮੱਸਿਆ ਸਾਡੇ ਗੇਟ ਦੇ ਮੂਹਰੇ ਬਾਹਰ ਨਿਕਲਦੇ ਮੇਨ ਗੇਟ ਖੋਲਦੇ ਨਾਲ ਦੀ ਨਾਲ ਕੁੱਤੇ ਦਾ ਉੱਥੇ ਇੱਕ ਕੀੜਾ ਪਿਆ ਹੁੰਦਾ ਇਹ ਇਹ ਤੋਂ ਇਲਾਵਾ ਜਿਹੜੀ ਕੱਟਣ ਵਾਲੀ ਸਮੱਸਿਆ ਸਾਡੇ ਬਜ਼ੁਰਗ ਬਾਵਾ ਭੈਣਾਂ ਤਾਂ ਘਰੋਂ ਬਾਹਰ ਨਿਕਲਣੋ ਅਸਮਰਥ ਹੋ ਗਈਆਂ ਵੀ ਪਤਾ ਨਹੀਂ ਕਿਹੜੇ ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਪ੍ਰਸ਼ਾਸਨ ਦੇ ਕਿਸੇ ਪ੍ਰਸ਼ਾਸਨ ਦੇ ਇਸ ਤਰ੍ਹਾਂ ਸੀ ਜੀ ਇੱਕ ਵਾਰੀ ਐਮਸੀ ਨਾਲ ਗੱਲ ਕੀਤੀ ਸੀਗੀ ਪਿੱਛੇ ਜੇ ਤੇ ਐਮਸੀ ਦੇ ਹਸਬੰਦ ਨੇ ਕਹਿੰਦੇ ਮੈਂ ਕੱਲ ਨੂੰ ਟੀਮ ਭੇਜਦਾ ਇਹਨੂੰ ਇੱਥੋਂ ਕੋਈ ਥ੍ਰੈਟਨਿੰਗ ਗਈ ਹੈ ਵੇ ਤੂੰ ਇਥੋਂ ਨਹੀਂ ਲਿਆ ਸਕਦਾ ਕੋਈ ਸੁਪਰੀਮ ਕੋਰਟ ਦਾ ਹਵਾਲਾ ਦੇ ਕੋਈ ਕੈਦਾ ਵਾਲਾ ਦੂ ਮੈਂ ਕਹਿੰਦਾ ਸਾਡੀ ਸੈਲਫ ਡਿਫੈਂਸ ਮੈਂ ਮੰਨਦਾ ਵੀ ਤੁਹਾਡੀ ਮੰਗ ਕੀ ਹੈ ਸਾਡੀ ਮੰਗ ਹੈ ਵੀ ਇਥੋਂ ਸਾਰੇ ਸਟੇਜ ਆਗ ਏ ਟੂ ਜ਼ेड ਇਸ ਕਲੋਨੀ ਦੇ ਵਿੱਚੋਂ ਬਾਹਰ ਕੱਢ ਕੇ ਜਿੱਥੇ ਮਰਜੀ ਸਰਕਾਰ ਦਾ ਕੰਮ ਹੈ ਜੇ ਸ਼ੈਲਟਰ ਸ਼ੈਲਟਰ ਹਾਊਸ ਬਣਾਉਣਾ ਤਾਂ ਸ਼ੈਲਟਰ ਹਾਊਸ ਬਣਾਵੇ ਕਿਤੇ ਹੋਰ ਛੱਡੇ ਮਤਲਬ ਜਾਂ ਫਿਰ ਸਾਨੂੰ ਉਹ ਵੀ ਸਾਨੂੰ ਇਜਾਸਤ ਦੇਵੇ ਵੀ ਅਸੀਂ ਫਿਰ ਅਸੀਂ ਆਪਣੇ ਤੌਰ ਤੇ ਕਰ ਲਈ ਜੇ ਪ੍ਰਸ਼ਾਸਨ ਆਪਣੇ ਹੱਥ ਖੜੇ ਕਰਦਾ ਹੈ ਅਸੀਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਇਹ ਪੌਸਟ ਕਲਟੀ ਹੈ ਪੌਸਟ ਕਲੋਨੀ ਹੈ ਇਹਦੇ ਵਿੱਚੋਂ ਸਾਰੇ ਸਟੇਡ ਆ ਬਾਹਰ ਨਿਕਲਣੇ ਚਾਹੀਦੇ ਆ ਜਿਨੇ ਵੀ ਕਿਸੇ ਨੇ ਰੱਖਣਾ ਕੁੱਤਾ ਉਹ ਆਪਦੇ ਘਰ ਦੇ ਅੰਦਰ ਰੱਖੇ ਉਹਨੂੰ ਮਤਲਬ ਜੇ ਕੋਈ ਵੱਡਾ-ਬੁਰਦਾ ਤਾਂ ਉਹਦੀ ਜ਼ਿੰਮੇਵਾਰੀ ਆਪ ਹੋਊਗੀ ਕਿ ਕੇਸ ਦਰਜ ਕਰਾਵਾਂਗੇ ਅਸੀਂ ਹੁਣ ਇਕੱਠੇ ਹੋਏ ਆ ਸੋਚਿਆ ਹੋਇਆ ਅਸੀਂ ਵੀ ਅਸੀਂ ਇਸ ਮਸਲੇ ਨੂੰ ਸਿਰੇ ਤੱਕ ਲੈ ਕੇ ਜਾਵਾਂਗੇ ਸਾਨੂੰ ਕਾਨੂੰਨੀ ਕਾਰਵਾਈ ਕਰਨੀ ਪੈਣੀ ਹੋਰ ਕਾਰਵਾਈ ਹਰ ਕਾਰਵਾਈ ਅਸੀਂ ਕਰਾਂਗੇ ਹਾਂਜੀ ਮੈਮ ਕੀ ਨਾਮ ਹੈ ਕਿਹੜੀ ਜਗ੍ਹਾ ਤੇ ਤਾਂ ਧਰਨਾ ਲਾਇਆ ਗਿਆ ਇਹਦੇ ਬਾਰੇ ਦੱਸੋ ਆਈ ਐਮ ਡਾਕਟਰ ਸੁਰਿੰਦਰ ਕਪੀਲਾ ਪ੍ਰੀਵियस ਪ੍ਰਿੰਸੀਪਲ ਆਫ ਔਮਨ ਕਾਲਜ ਫੋਰ ਔਮਨ ਪਟਿਆਲਾ ਤੇ ਇਸ ਕਰਕੇ ਅਸੀਂ ਫੁਲਕੀਆਂ ਐਨਕਲੇਵ 270 ਤੇ ਰਹਨੇ ਆ ਤੇ ਇੱਥੇ ਦੀ ਪ੍ਰੋਬਲਮ ਇਹ ਹੈ ਕਿ ਸਾਨੂੰ 10 12 15 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਲੇਕਿਨ ਹੁਣ ਸਾਡੀ ਅਤ ਹੋ ਚੁੱਕੀ ਹੈ ਕਿ ਇੱਥੇ ਗੇਟ ਨੰਬਰ 2 ਕੋਲ ਕੁੱਤਿਆਂ ਦਾ ਐਨਾ ਖੁੰਖਾਰ ਕੁੱਤੇ ਇਕੱਠੇ ਹੋ ਚੁੱਕੇ ਨੇ ਕਿ ਬਹੁਤ ਸਾਰੇ 20 25 ਬੰਦਿਆਂ ਨੂੰ ਤਾਂ ਇਹ ਕੱਟ ਚੁੱਕੇ ਨੇ ਔਰ ਜਿਨ੍ਹਾਂ ਦਾ ਇਲਾਜ ਔਰ ਜਿਨ੍ਹਾਂ ਦਾ ਪੈਸਾ ਜਿਨ੍ਹਾਂ ਦੇ ਬੰਦਿਆਂ ਦੀ ਇਹ ਪ੍ਰੋਬਲਮਾਂ ਆਈਆਂ ਉਹਨਾਂ ਵਾਸਤੇ ਤਾਂ ਇਹ ਬਹੁਤ ਮੁਸ਼ਕਿਲ ਗੱਲ ਹੋ ਗਈ ਥੋੜੀ ਇਹ ਹੈ ਕਿ ਵੀ ਇੱਥੇ ਕੁਝ ਬੰਦੇ ਉਹਨਾਂ ਨੂੰ ਫੀਡ ਕਰਦੇ ਨੇ ਤੇ ਉਹਨਾਂ ਨੂੰ ਜਾਂ ਤਾਂ ਫੀਡ ਨਾ ਕਰਨ ਉਹ ਇਹਨਾਂ ਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ ਪੁੱਤਿਆਂ ਨੂੰ ਫੀਡ ਕਰਨ ਤੋਂ ਇੰਪੋਰਟੈਂਟ ਹੈ ਤਨਹੇ ਕਿ ਬੰਦੇਨ ਉਸੀ ਉਹਨਾਂ ਨੂੰ ਬੰਦੇਾਂ ਦੀ ਕਢਵਾਈ ਗਈ ਆਪਣਾ ਵਧਵਾਈਏ ਉਹਨਾਂ ਨੂੰ ਠੀਕ ਹੈ ਇਹਨੂੰ ਰੋਕਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਆਂ ਵੇਰਾ ਸੋਲੂਸ਼ਨ ਚਾਹੇ ਤਾਂ ਸਰਕਾਰ ਕੱਢੇ ਚਾਹੇ ਫੁਲਕੀ ਐਂਕਲੇ ਵਾਲੇ ਕੱਢਣ ਇਹ ਹੁਣ ਅਸੀਂ ਕਹਿੰਦੇ ਵੀ ਜੋ ਵੀ ਕਾਨੂੰਨੀ ਕਾਰਵਾਈ ਹੈ ਉਹਦੇ ਅਕੋਰਡਿੰਗਲੀ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਸੋ ਬਾਕੀ ਤਾਂ ਹੋਰ ਕੋਈ ਅਸੀਂ ਗੱਲ ਨਹੀਂ ਐਡੀ ਪੌਸ਼ ਕੋਲੋਨੀ ਕੋਈ ਬੰਦਾ ਆਇਆ ਕੋਈ ਤੁਹਾਡੀ ਆਖਰੀ ਮੰਗ ਕੀ ਹੈ ਵੀ ਤੁਸੀਂ ਕੀ ਚਾਹੁੰਦੇ ਅਸੀਂ ਇਹ ਚਾਹੁੰਦੇ ਆ ਕਿ ਕੁੱਤਿਆਂ ਦਾ ਜਿਹੜੇ ਕੁੰਖਾਰ ਕੁੱਤੇ ਨੇ ਜਿਹੜੇ ਡੋਮੈਸਟਿਕ ਨੇ ਉਹ ਤਾਂ ਉਹ ਆਪਣੇ ਘਰ ਰੱਖਣ ਉਹਨਾਂ ਦੇ ਫਟੇਪਾਨ ਉਹਨਾਂ ਨੂੰ ਜ਼ਿੰਮੇਵਾਰੀ ਲੈਣ ਬਾਕੀ ਜਿਹੜੇ ਬਾਕੀ ਜਿਹੜੇ ਦੂਸਰੇ ਆਵਾਰਾ ਕੁੱਤੇ ਐ ਉਹਨਾਂ ਨੂੰ ਜਾਂ ਤਾਂ ਕੋਈ ਉਹਦਾ ਦਾ ਇੰਤਜ਼ਾਮ ਕੀਤਾ ਜਾਵੇ ਨਾ ਤਾਂ ਸਾਡੇ ਬੱਚੇ ਬਾਹਰ ਖੇਡ ਸਕਦੇ ਨੇ ਨਾ ਸਾਡੇ ਕੋਈ ਕੰਮ ਕਰਨ ਵਾਲੇ ਇੱਧਰ ਆਉਣਾ ਚਾਹੁੰਦੇ ਐ ਐਡੀ ਪੌਸ਼ ਕੋਲੋਨੀ ਦੇ ਵਿੱਚ ਇਹ ਐਨੇ ਇਨਸੀਡੈਂਟਸ ਹੋ ਰਹੇ ਨੇ ਤੇ ਇਹਦਾ ਕੋਈ ਸੋਲੂਸ਼ਨ ਕੋਈ ਨਾ ਕੋਈ ਲੱਭਣਾ ਚਾਹੀਦਾ ਬੇਟਾ ਸਭ ਨੂੰ ਮਿਲ ਕੇ ਸਭ اسی ਕਰਕੇ ਅਸੀਂ ਸਾਰੇ ਜਾਨੀ ਅੱਜ ਇਕੱਠੇ ਹੋਏ ਆ ਕਿ ਵੀ ਇਹਦਾ ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਹੈ ਸਾਰੀ ਕਲੋਨੀ ਇਸੇ ਕਰਕੇ ਅਸੀਂ 100 200 100 ਦਾ ਬੰਦਾ ਇਕੱਠਾ ਹੋਏ ਆ ਕਿ ਵੀ ਅਸੀਂ ਧਰਨਾ ਵੀ ਲਗਾਇਆ ਇਸੇ ਕਰਕੇ ਕਿ ਵੀ ਇਹਦੀ ਸੋਲੂਸ਼ਨ ਕਰੋ ਠੀਕ ਹਾਂ ਜੀ ਸਰ ਕੀ ਨਾਮ ਹੈ ਕਿਹੜੀ ਜਗ੍ਹਾ ਤੇ ਧਰਨਾ ਕਿਉਂ ਲਾਇਆ ਮੇਰਾ ਨਾਮ ਸਰਦਾਰ ਪਾਰਸ ਸਿੰਘ ਲੰਗ ਹੈ ਮੈਂ ਪ੍ਰੈਜ਼ੈਂਟ ਟਾਈਮ ਫੁਲਕਾ ਗਲੇਵ ਐਸੋਸੀਏਸ਼ਨ ਦਾ ਸਾਨੂੰ ਸੀ ਇਸ ਕਰਕੇ ਲਾਈਵ ਸਾਡੇ ਡੌਗ ਦੀ ਬੜੀ ਪ੍ਰੋਬਲਮ ਚੱਲ ਰਹੀ ਹੈ ਖਾਸ ਕਰਕੇ ਉਸ ਨੰਬਰ 2 ਤੇ ਇਥੇ ਕੁ ਸਟ੍ਰੇਟ ਡੌਗ ਰਹਿੰਦੇ ਨੇ ਕੁਝ ਬੰਦੇ ਉਹਨਾਂ ਨੂੰ ਫੀਡ ਕਰਦੇ ਨੇ ਜਿਹੜੇ ਫੀਡ ਕਰਦਾ ਸਾਡਾ ਮਾ ਕੋਈ ਪਰਸਨਲ ਕੋਈ ਰੌਲਾ ਨਹੀਂ ਪਈ ਉਹ ਨਹੀਂ ਫੀਡ ਕਰਨ ਦੇ ਨਾਲ ਉਹ ਬੜੇ ਅਗਰੈਸਿਵ ਹੋ ਜਾਂਦੇ ਆ ਜਾਂ ਸਾਡੇ ਲੇਟੈਸਟ ਪਿੱਛੇ ਪੰਜ ਛੇ ਸੈਟ ਹੋ ਗਏ ਤੁਸੀਂ ਦੇਖਿਆ ਹਣਾ ਮਾਈਦਾਪੁਰ ਦਾ ਪੂਰਾ ਬੁਰਕਾ ਕੱਢ ਕੇ ਕੁੱਤਾ ਲੱਗਿਆ ਹੋਰ 10 ਵਾਰ ਹੋਣ ਸੈਟ ਹੋ ਗਏ ਉਹਦੇ ਖਿਲਾਫ ਵੀ ਧਰਨਾ ਲੈ ਕੇ ਇਥੋਂ ਚੁਕਾਏ ਜਾਣ ਕਿਤੇ ਬਾਹਰ ਸ਼ੈਲਟਰ ਕਿਤੇ ਲੈ ਕੇ ਜਨ ਲਿਆ ਜਾਂਦਾ ਨਹੀਂ ਕਹਿੰਦੇ ਨੇ ਤੁਸੀਂ ਬੁਲਾਇਆ ਕਿ ਕੋਈ ਪ੍ਰਸ਼ਾਸਨ ਦਾ ਬੰਦਾ ਆ ਮਲਾਜਮ ਵਗੈਰਾ ਵੀ ਪੁੱਛਦੇ ਨੇ ਨਹੀਂ ਐਮਸੀ ਸਾਹਿਬ ਆਏ ਸੀ ਉਹ ਕਹਿ ਕੇ ਗਏ ਨੇ ਪੈਸੀ ਚੁਕਾ ਲਾਂਗੇ ਕੋਈ ਗੱਲ ਨਹੀਂ ਪਰ ਚੱਕੇ ਤੇ ਦੇਖਾਂਗੇ ਇਸ ਕਰਕੇ ਸਾਨੂੰ ਕੋਈ ਯਕੀਨ ਨਹੀਂ ਹੋਇਆ ਕਿ ਉਹ ਵੀ ਕੱਲ ਚੁਕਾ ਦੇਣਗੇ ਪਰ ਇਹ ਕਰਨਾ ਲਾਇਆ ਕਿ ਮੰਗ ਰੱਖ ਅਸੀਂ ਪ੍ਰਸ਼ਸਨ ਤੋਂ ਇਹੀ ਮੰਗ ਰੱਖ ਰਹੇ ਹਾਂ ਕਿ ਜੇ ਇਥੇ ਸਟੇ ਡੌਗ ਹੈ ਕਿਨੇ ਕਲੋਨੀ ਚ ਐਨੀ ਵਧੀਆ ਕਲੋਨੀ ਹੈ ਤੇ ਇਤੋਂ ਸਾਰੇ ਇਸੇ ਡੌਗਰੇ ਸ਼ਿਪ ਕਰਾਏ ਜਾਣ ਕਿਤੇ ਫਿਲਟਰਸ ਲੈ ਕੇ ਜਾਣ ਜਾਂ ਕਿਤੇ ਛੱਡ ਕੇ ਆਉਣ ਜੋ ਉਹ ਨਹੀਂ ਆਪਣੀ ਫਿਲਟਰ ਦੀ ਹੈ ਪ੍ਰਸ਼ਾਸਨ ਕੀ ਨਾਮ ਹੈ ਤੁਹਾਡਾ ਵਰਜੀਤ ਪਾਰ ਹੈ ਨਹੀਂ ਕੀ ਹੋਇਆ ਸੀਗਾ ਆਹੋਂ ਮੁਸਕੂਟੀ ਦੇੋਂ ਚਲੀਆਂ ਜਾਂਦੀ ਐ ਦੇ ਅੰਦਰ ਨੂੰ ਆਪਣੇ ਘਰ ਵਾਲ ਨੂੰ ਬਸ ਕੁੱਤਾ ਇੱਥੋਂ ਇਹ ਨਾ ਇੱਥੋਂ ਹੀ ਨਿਕਲ ਕੇ ਇੱਥੇ ਇੰਨੇ ਹੀ ਆਉਂਦਾ ਦੇਖਿਆ ਜਬਰਕ ਭਰ ਲਿਆ ਮੇਰਾ ਇਹ ਕੁੱਤੇ ਨੇ ਖੁਣ ਖਾਰ ਕਿਹੜੀ ਜਗ੍ਹਾ ਮਾਤਾ ਜੀ ਇਹ ਕਿਹੜੀ ਜਗ੍ਹਾ ਇਹ ਫੁਲਕੀ ਐਂਕਲੇਓ ਫੁਲਕੀ ਐਂਕਲੇਓ ਤੁਸੀਂ ਇੱਥੇ ਦੇ ਰਹਿਣ ਵਾਲੇ ਨਾ ਮੈਂ ਤਾਂ ਕੁੜੀ ਕੋਲ ਆਈ ਹੋਈ ਸੀ ਅੱਛਾ ਜੀ ਕਿੰਨਾ ਮੈਨੂੰ ਸਾਲ ਹੋ ਗਏ ਮੈਂ ਇੱਥੇ ਰਹਿਣੀ ਐ ਮੈਂ ਬਸੀ ਬਿਮਾਰ ਐ ਮੇਰੇ ਘਰ ਵਾਲੇ ਨੂੰ ਪੈਰਲੈਸ ਦਾ ਪਹਿਲਾਂ ਵੀ ਕੁੱਤੇ ਉਹ ਐਵੇਂ ਘੁੰਮਦੇ ਸੀ ਪਹਿਲਾਂ ਵੀ ਕੁੱਤੇ ਉਰੇ ਐਵੇਂ ਘੁੰਮਦੇ ਉੱਥੇ ਉਹਨਾਂ ਦੇ ਬੈਠੇ ਹੁੰਦੇ ਦਰ ਆਪਰੇ ਕਿ ਲੰਡਰ ਕੁੱਤੇ ਨੇ ਕਿ ਪਾਲਤੂ ਨੇ ਜੀ ਲੰਡਰ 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 ਹਾਂ ਸਾਰੇ ਬੋਲੋ ਸਾਰੇ ਬੋਲੋ ਹਾਂ ਵੀ ਉਹ ਫਰਦਿਤ ਕੋਰ ਦੇ ਨੇ ਯਾਨੀ ਵਾਟ ਦੇ ਕੁੱਤਾ ਉਹਨਾਂ ਦੇ ਘਰੇ ਵੱਢ ਗਿਆ ਚਲਦੀ 50 ਕੁੱਤਿਆਂ ਨੂੰ ਸੰਗਲੀ ਨਹੀਂ ਪਾਉਂਦੀ ਫ੍ਰੀਡ ਕਰਦੀ ਹਾਂ ਜੀ ਮੈਮ ਕੀ ਨਾਮ ਹੈ ਕਿਹੜੀ ਜਗ੍ਹਾ ਤੋਂ ਨਾ ਲਾਇਆ ਕਿਉਂ ਲਾਇਆ ਹਾਂਜੀ ਮੇਰਾ ਨਾਮ ਚਰਨਜੀਤ ਕੌਰਾ ਜੀ ਮੈਂ ਰਟਾਇਡ ਪ੍ਰਿੰਸੀਪਲ ਹਾਂ ਔਰ ਮੈਂ ਫੂਲਕੀਆਂ ਕਲੇਵ ਦੇ ਵਿੱਚ 84 ਨੰਬਰ 'ਚ ਰਹਿੰਦੇ ਹਾਂ ਸਾਡੀ ਸਿਰ ਮੇਨ ਗੱਲ ਇਹ ਆ ਕਿ ਦੇਖੋ ਸਾਰਿਆਂ ਨੂੰ ਪਤਾ ਹੈ ਕਿ ਸਾਨੂੰ ਗੇਟ ਨੰਬਰ 2 ਤੋਂ ਬਾਜ਼ਾਰ ਸਾਡਾ ਪੈਂਦਾ ਹਰ ਇੱਕ ਸਾਡੀ ਪੂਰੀ ਕਲੋਣੇ ਵਾਸੀਆਂ ਨੂੰ ਇਸ ਗੇਟ ਤੋਂ ਜਾ ਕੇ ਬਾਜ਼ਾਰ ਜਾਣ ਲਈ ਸਾਨੂੰ ਜਾਣਾ ਪੈਂਦਾ ਪਰ ਅਸੀਂ ਕੁੱਤਿਆਂ ਦੀ ਇੱਥੇ ਇੰਨੀ ਦਹਿਸ਼ਤ ਹੈ ਇਸ ਤੇ ਔਰ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਐਸਾ ਘਰ ਨਹੀਂ ਜਿਸ ਘਰਦਿਆਂ ਨੂੰ ਇਹ ਇੰਨਾ ਕੁੱਤਿਆਂ ਨੇ ਨਾ ਕੱਟਿਆ ਹੋਵੇ ਮੇਰੇ ਕੰਮ ਵਾਲੇ ਮੇਰੇ ਹਸਬੰਦ ਮੇਰੇ ਜੀਜਾ ਜੀ ਜਿਹੜਾ ਵੀ ਸਾਡੇ ਕੋਈ ਇੱਥੇ ਆਂਦਾ ਹੈ ਪਹਿਲਾਂ ਡਰਦਾ ਸੀ ਉਹਨਾਂ ਨੂੰ ਕਹਿੰਦੇ ਇੱਕ ਦੋ ਨੰਬਰ ਤੇ ਤੁਸੀਂ ਗੇਟ ਤੋਂ ਨਾ ਆਈਓ ਔਰ ਅਸੀਂ ਤਾਂ ਹਰ ਕੰਮ ਲਈ ਇੱਥੇ ਮਾਰਕੀਟ ਸਾਡੀ ਤਿਰਪੜੀ ਇੱਧਰ ਲੱਗਦੀ ਹੈ ਉਧਰ ਮਿੰਨੀ ਸੈਕਟੇਟਾ ਉਧਰ ਤਾਂ ਕੋਈ ਮਾਰਕੀਟ ਹੈ ਨਹੀਂ ਸੋ ਹਰ ਵਿਅਕਤੀ ਨੂੰ ਸਾਡੇ ਕਲੌਣੇ ਵਾਲੇ ਨੂੰ ਇੱਧਰ ਤੇ ਜਾਣਾ ਪੈਂਦਾ ਔਰ ਸਾਡੇ ਲਈ ਬੜੀ ਵੱਡੀ ਪ੍ਰੋਬਲਮ ਹੈ ਮੈਂ ਕਦੇ ਕਾਰ ਤੋਂ ਬਿਨਾ ਇੱਥੋਂ ਨਹੀਂ ਲੰਗੀ ਹੈਗੀ ਮੇਰੇ ਹਸਬੰਡ ਇੱਕ ਦਿਨ ਸਵੇਰ ਸਵੇਰੇ ਉਹ ਪਰ ਜਿਨ੍ਹਾਂ ਦੇ ਘਰ ਵੱੜਦੇ ਆ ਉਹ ਕਹਿੰਦੇ ਗੇਟ ਖੁੱਲਾ ਹੋਊਗਾ ਤਾਂ ਵੱੜ ਸਕਦੇ ਆ ਸੋ ਸਾਡੀ ਇਹ ਸਮੱਸਿਆ ਵੀ ਸਾਡਾ ਤਾਂ ਮੇਨ ਆਣਾ ਜਾਣਾ ਇਸ ਰੋਡ ਤੇ ਹੈ ਸਾਡੇ ਮੰਗੇ ਆ ਜੀ ਇਹ ਸਾਡੀ ਜਿਹੜੀ ਸਾਨੂੰ ਕੁੱਤੇ ਨਹੀਂ ਇਹ ਵਾਲੇ ਸਾਨੂੰ ਕੱਟਣ ਵਾਲੇ ਹੁਣ ਇਹ ਤੇ ਇਸ ਟ੍ਰੇਟ ਚੱਕਣੇ ਚਾਹੀਦੇ ਸਾਡੇ ਕੋਲੋਂ